ਕਰਕੇ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਆਪਣੇ ਤਾਂ ਪੂਰਾ ਫੁੱਲ ਲੈ ਪਿਆ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ। ਤੇ ਦੋ ਤਿੰਨ ਦਿਨਾਂ ਦਾ ਮੀਂਹ ਆਲੇ ਦੁਆਲੇ ਤਾਂ ਪਾਈ ਜਾਂਦਾ ਸੀ ਤੇ ਆਪਣੇ ਅੱਜ ਹੁਣੀ ਲਿਆ ਹੈਗਾ ਤੇ ਗਰਦ ਕੱਢਤੀ 5-7 ਮਿੰਟਾਂ ਦੇ ਵਿੱਚ ਵਿੱਚ। ਹਜੇ ਸ਼ੁਰੂ ਹੀ ਹੋਇਆ ਕਹਿ ਦਈਏ ਮੀਂਹ ਨਾ। ਤੇ ਤੁਸੀਂ ਦੱਸ ਦਿਓ ਮਿੱਤਰੋ ਵੀ ਕਿੱਥੇ ਕਿੱਥੇ ਤੁਹਾਡੇ ਮੀਂਹ ਪੈ ਰਿਹਾ ਨਾ, ਕਿਹੜੇ ਕਿਹੜੇ ਵੀਰ ਜੁੜਦਾ, ਕਿੱਥੋਂ ਕਿੱਥੋਂ ਜੁੜੇ ਹੋਗੇ। ਆਪਣਾ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲੇ ਤੋਂ ਆ ਮਿੱਤਰੋ। ਤੇ ਆਪਣੇ ਤਾਂ ਕਹਿੰਦੀ ਪੂਰਾ ਫੁੱਲ ਲੈ ਪਿਆ ਮੀਂਹ, ਪੂਰਾ ਧੁੰਦ ਭਰਾਤੀ ਯਾਰ ਆਲੇ ਦੁਆਲੇ। ਆਹ ਸੰਨਾ ਪਿੰਡ ਆ ਗਿਆ ਇੱਧਰਲੀ ਸਾਈਡ ਤੇ, ਭੈਣੀ ਪਿੰਡ ਆਪਣਾ ਆ ਗਿਆ, ਜਮਾਂ ਦਿਸਣੋਂ ਹਟਾ ਤੇ। ਤੇ ਪੂਰਾ ਫੁੱਲ ਮੀਂਹ ਆ ਦੇਖੋ, ਸਲੇਟਾਂ ਆਈਆਂ ਤੇ ਪੂਰਾ ਫੁੱਲ ਮੀਂਹ ਪਈ ਜਾਂਦਾ ਹੈਗਾ। ਇੱਧਰ ਦੇਖੋ ਤੁਹਾਨੂੰ ਦਿਖਾਉਣੇ ਆਗੇ। ਅੱਜ ਤਾਂ ਫਰਸ਼ ਦੀ ਵੀ ਗੱਲ ਬਣ ਗਈ। ਦੇਖੋ ਮਿੱਤਰੋ, ਕਰੋ ਚੈੱਕ ਫਰਸ਼ ਹੈ ਨਾ। ਤੇ ਆਹ ਜਿਹੜੇ ਦਾਗ ਜੇ ਪਏ ਹੋਣੇ, ਤੇਲ ਤੂਲ ਜਿਹਾ ਡੁੱਲਿਆ ਹੋਇਆ ਹੈਗਾ Trolly ਵਾਲਾ ਖੜੀ ਦਾ। ਦੇਖੋ ਪਾਣੀ ਜਾਂਦਾ ਕਿਹੜੇ ਲੋਟ ਜਾਂਦਾ ਮੀਂਹ ਦਾ। ਤੇ ਇਹ ਪੂਰਾ ਫੁੱਲ ਬਰੀਕ ਝਾਰਨਾ ਲਾ ਲਿਆ ਮਿੱਤਰੋ ਰੱਬ ਨੇ। ਪਹਿਲਾਂ ਪੂਰਾ ਮੋਟਾ ਆਇਆ ਤੇ ਹੁਣ ਹਵਾ ਵੀ ਬਦਲਤੀ, ਹੁਣ ਅੱਗੇ ਉਧਰ ਨੂੰ ਚੱਲਦੀ ਸੀ, ਹੁਣ ਖੜ ਗਈ ਗਿਰਾ, ਇੱਧਰ ਨੂੰ ਬੈਕ ਚੱਲ ਪਿਆ, ਪੁੱਠੇ ਲੋਟ ਚੱਲ ਪਿਆ ਰੱਬ। ਤੇ ਗਰਦ ਕੱਢਦਾ ਤੁਰਿਆ ਆਉਂਦਾ ਗਾ। ਲਓ ਜੀ, ਬੱਦਲ ਜਾ ਅੱਧਾ ਇੱਧਰ ਦੇ ਨੂੰ ਬਹੁਤ ਹਨੇਰ ਆ, ਹਨੇਰ ਪਿਆ ਪਿਆ, ਇੱਧਰ ਨੂੰ ਪੂਰਾ ਦਿਨ ਜਿਹਾ ਚੜਿਆ ਹੋਇਆ, ਬੱਦਲ ਜਿਹਾ ਆਉਂਦਾ ਹੀ ਹੈਗਾ। ਤੇ ਇੱਧਰ ਨੂੰ ਨਾਲੇ ਕੰਨੀ ਨੂੰ ਪੂਰਾ ਫੁੱਲ ਫੇਰ ਲੰਘ ਗਿਆ। ਆਪਣੇ ਪਤਾ ਨਹੀਂ ਕੀ ਗੱਲ ਆ, ਘੱਟ ਪਾਉਂਦਾ ਮੀਂਹ ਇੱਧਰ ਨੂੰ, ਥੋੜ੍ਹਾ ਹੀ ਪਾਇਆ ਫੇਰ ਖੜ ਗਿਆ,
ਫੇਰ ਆ ਗਿਆ।
ਗੱਜੀ ਜਾਂਦਾ ਇੱਧਰ ਨੂੰ। ਉਹ ਸੰਨਾ ਦੇ ਆਹ ਇੱਧਰਲੇ ਏਰੀਏ 'ਚ ਗਰਦ ਕੱਢਤੀ ਰੱਬ ਨੇ, ਜਮਾਂ ਗਰਦ ਕੱਢੀ ਆਉਂਦਾ ਗਾ। ਸਾਡੇ ਹੈ ਬਾਈ, ਬਾਈ ਕਹਿੰਦਾ ਸਾਡੇ ਹੈਗਾ ਗਾ। ਬਾਈ ਕਹਿੰਦਾ ਸਾਡੇ ਮੀਂਹ ਪੂਰਾ ਹੈਗਾ ਬਾਈ, ਪੂਰਾ ਫੁੱਲ ਮੀਂਹ ਹੈਗਾ।
ਓਹੋ, ਪਾਣੀ ਲੱਗ ਗਿਆ ਮੰਮਾ।
ਤੇ ਆਪਣੇ ਇੱਥੇ ਆਹ ਦੇਖੋ, ਆਪਣੇ ਆਪਣੇ ਨਹੀਂ ਮੀਂਹ ਹੈਗਾ, ਇੱਧਰਲੀ ਸਾਈਡ ਤੇ ਪੂਰੀ ਗਰਦ ਕੱਢੀ ਵੀ ਆ ਤੇ ਇੱਧਰ ਫੇਰ ਗਰਦ ਕੱਢੀ ਆਉਂਦਾ ਰੱਬ। ਦੇਖੋ ਚਾਰ ਸਫੇਰੇ ਮੀਂਹ ਹੈਗਾ, ਆਪਣੇ ਫੇਰ ਘਟਾ ਗਿਆ ਰੱਬ ਇੱਥੋਂ। 45 ਮਾੜੇ ਜਿਹੇ ਚੱਲੇ ਸੀ, ਫੇਰ ਘਟਾ ਗਿਆ ਕੰਮ।
ਪਾਪਾ,
ਹਾਂਜੀ, ਫਤਿਹ ਸਾਡਾ ਹੰਬ ਗਿਆ ਹੈ। ਫਤਿਹ, ਕਿੰਨਾ ਕੁ ਮੀਂਹ ਹੈਗਾ ਹੈ? ਉਹਦੇ ਵਾਂਗੂ ਵੀਡੀਓ ਬਣਾਉਣਾ ਜਿਵੇਂ ਉਹਦੇ ਬੋਲਦਾ ਸੀਗਾ। ਹਾਂਜੀ ਦੋਸਤੋ, ਕੀ ਕਿਹਾ ਸੀਗਾ? ਉਰੇ ਆ।
ਮੈਂ ਫੋਨ ਲੈ ਕੇ ਆਵਾਂ।
ਨਹੀਂ, ਫੋਨ ਨਹੀਂ ਲੈ ਕੇ ਆਉਣਾ, ਐਂ ਦੱਸ ਦੇ ਤੂੰ, ਐਂ ਦੱਸ ਦੇ ਉਹਦੇ ਕਿਵੇਂ ਬੋਲਦਾ ਸੀ।
ਦੋਸਤ ਤੇ ਵੀ ਮੈਂ ਤਾਂ ਦੱਸ ਤੇ ਦੱਸਿਆ।
ਹਾਂ, ਕਿ ਦੁਬਾਰੇ ਫੇਰ ਗਏ, ਦੁਬਾਰੇ ਦੱਸ।
ਦੋਸਤ ਤੇ
ਨਹੀਂ, ਹਾਂ, ਹਾਂਜੀ ਦੋਸਤੋ ਕਹਿ।
ਹਾਂਜੀ ਦੋਸਤ,
ਮੀਂਹ ਕਿੱਥੇ ਕਿੱਥੇ ਪੈਂਦਾ ਦੱਸੋ ਜੀ।
ਕਿੱਥੇ ਕਿੱਥੇ ਪੈਂਦਾ ਮੀਂਹ?
ਸਾਡੇ ਤਾਂ ਬਹੁਤ ਲੈ ਪਿਆ।
ਸਾਡੇ ਤਾਂ ਬਹੁਤ ਲੈ ਪਿਆ,
ਕਿੰਨਾ ਕੁ ਮੀਂਹ ਹੈ?
ਬਾਲਾ
ਹੈਂ? ਨਹੀਂ ਜੇ
ਇੱਕ ਆ ਟੋਪਾ ਬਣ ਗਿਆ, ਇੱਕ ਉਧਰ ਟੋਪਾ ਬਣੂਗਾ, ਇੱਕ ਦੇ ਗੇਟ ਦੇ ਨਹੀਂ ਬਣੂਗਾ ਟੋਪਾ।
ਹਾਂ, ਟੋਬਾ ਬਣ ਗਿਆ ਨਾ।
ਹਾਂ
ਹਾਂ, ਆਹ ਬਾਹਰ ਚ ਤਾਂ ਪਾਣੀ ਪਾਣੀ ਖੜ ਗਿਆ ਆਪਣੇ ਓਏ, ਹੈਨਾ?
ਹਾਂ, ਨਾਲੇ ਉਹ ਪਿੰਗਲ ਕੋਲੇ ਵੀ ਪਾਣੀ ਖੜੂਗਾ।
ਪੀਂਗੇ ਕੋਲੇ ਵੀ ਖੜੂਗਾ। ਠੀਕ ਆ ਜੀ। ਹੋਰ?
ਟਾਲੀ ਵੀ ਤਾਂ ਆਪੀ ਆਪ।
ਹਾਂ, Trolly ਵੀ ਧੋਤੀ ਗਈ ਆਪਣੇ ਆਪ। ਸਹੀ ਗੱਲ ਹੈ ਨਾ, ਉੱਥੇ ਤੱਕ
ਮੈਂ ਮੱਝਾਂ ਵੀ ਨਾਲੇ ਹਲ ਵੀ ਨਾਲੇ ਉਹ ਨਾਲੇ ਹਨਾ।
ਹਲ ਵੀ। ਹਾਂ, ਤੂੰ ਡਿੱਗਣਾ ਪਈ ਪੁੱਤ, ਇੱਧਰ ਆ ਜਾ। ਇੱਥੇ ਖੜ ਕੇ ਗੱਲ ਕਰ ਯਾਰ, ਤੂੰ ਇੱਥੇ ਖੜ ਕੇ ਕਰ।
ਟਰੈਕਟਰ ਵੀ ਧੋਤਾ ਗਿਆ, ਟਰੈਕਟਰ ਵੀ ਧੋਤਾ ਗਿਆ।
ਹੈਂ? ਹਾਂ
ਕਿਆ ਬਾਰੇ ਖੜਾ ਉਹ ਵੀ ਧੋਤਾ ਗਿਆ, ਕਿਹੜੀ ਬਾਰੀ Trolly ਖੜੀ ਆ ਉਹ ਵੀ ਧੋ।
ਹਾਂ, ਬਾਹਰੇ ਟਰੈਕਟਰ ਨਾ ਉਹ ਖੜਾ ਹੈਗਾ ਨਾ,
ਹਾਂ, ਮੈਂ ਟਰੈਕਟਰ ਤੇ Trolly.
Trolly ਉਹਦਾ ਹੀ ਧੋਤੇ ਗਏ ਫਿਰ।
ਹਾਂ।
ਉਹ ਉਦੋਂ ਕਿਵੇਂ ਕਹਿੰਦੇ ਸੀ, ਉਦੋਂ ਦੱਸੀ ਸਾਰੀ ਗੱਲ, ਦੋਸਤੋ ਸ਼ੇਅਰ ਕਰ ਦਿਓ। ਕਿਵੇਂ ਦੱਸ ਦੇ, ਦੱਸ ਤਾਂ ਦੇ ਯਾਰ।
ਫੋਨ ਮੈਂ ਫੋਨ
ਹੈਂ? ਤੇਰਾ ਫੋਨ ਕਿੱਥੇ ਆ?
ਹਾਂ।
ਤੂੰ ਕੋਈ ਐਸੇ ਜੀ ਬੋਲ ਦੇ ਤੂੰ।
ਪਾਪਾ ਫੋਨ ਵੀਡੀਓ ਬਣਾਓ।
ਹਾਂ, ਫੋਨ 'ਚ ਵੀਡੀਓ ਚੰਗਾ ਚੱਕ ਕੇ ਲਿਆ ਫਿਰ, ਭੱਜ ਕੇ ਚੱਕ ਕੇ ਲਿਆ, ਭੱਜ ਕੇ ਲਿਆ ਚੱਕ ਕੇ, ਫਿਰ ਵੀਡੀਓ ਬਣਾ ਕੇ ਦਿਖਾਈ ਸਾਨੂੰ, ਠੀਕ ਆ? ਮੇਰੇ ਵਾਲਾ ਫੋਨ ਚੱਕ ਲੈ ਪੁੱਤ, ਜਿਹੜਾ ਫੋਨ ਆਈ ਜਾਂਦਾ ਗਾ। ਲੈ ਵੀ ਰੱਬ ਤਾਂ ਲੰਘ ਗਿਆ, ਆਹ ਕੰਮ ਜਿਹਾ ਕਰ ਗਿਆ ਰੱਬ। ਤੇ ਨਾ ਤਾਂ ਮੀਂਹ ਪਾ ਕੇ ਗਿਆ ਚੱਜ ਨਾਲ ਹਨਾ, ਤੇ ਵਾ ਇੱਕ ਠੰਡ ਜੀ ਕਰ ਗਿਆ। ਜਿਵੇਂ ਚੜ੍ਹ ਕੇ ਆਇਆ ਸੀ ਨਾ ਵੀ ਐਂ ਸੀ ਮੀਂਹ ਛਿੱਟੂਗਾ, ਉਹ ਗੱਲ ਜੀ ਲੰਘ ਗਈ। ਸਾਨੂੰ ਤਾਂ ਇਹ ਵੀ ਛਿੱਟੂ ਮੀਂਹ ਪੂਰਾ ਫੁੱਲ, ਪਰ ਲੰਘ ਗਿਆ। ਇੱਧਰ ਨੂੰ ਲੰਘ ਗਿਆ ਹੁਣ ਮਿੱਤਰੋ, ਧਨੌਲੇ ਹੰਡਾਏ ਵਾਲੀ ਬਰਨਾਲੇ ਵਾਲੀ ਸਾਈਡ ਨਾ ਪੂਰਾ ਫੁੱਲ ਲੰਘ ਗਿਆ। ਪਤਾ ਨਹੀਂ ਆਪਣੀ ਕੋਈ ਮੱਕੀ ਮੂੰਗੀ ਵਿੱਚ ਆ ਗਿਆ ਨਾ ਰੱਬ। ਤੇ ਮੂੰਗੀ ਆਪਣੀ ਉਧਰਲੀ ਸਾਈਡ ਤੇ ਲਾਈ ਹੋਈ ਹੈ, ਮੂੰਗੀ ਵਿੱਚ ਆ ਗਿਆ। ਚਲੋ ਮਿੱਤਰੋ, ਮੀਂਹ ਪਏ ਚ ਫਰਸ਼ ਚੈੱਕ ਕਰੋ ਵੀ ਕਿੰਨਾ ਘੈਂਟ ਲੱਗ ਰਿਹਾ ਨਾ ਮੀਂਹ ਪਏ ਚ।
ਆਉਂਦਾ ਆਰੇ ਨਹੀਂ, ਹੁਣ ਆਖ ਜੋ ਉੱਧਰ ਦੇਖਣ ਆਈ ਗੱਲ ਹਮ ਉੱਧਰ ਤਾਂ ਧੁੰਦਾ ਸੁਣਾ ਦੇ ਦਿਖੜਾ ਮੈਨੂੰ।
ਸੰਨਾ ਨਹੀਂ ਦਿਖਦੀਆਂ ਮੈਨੂੰ ਕਹਿੰਦਾ।
ਇੱਦਾਂ ਦੇਖੋ, ਇੱਦਾਂ ਦੇਖ ਕਿੰਨਾ ਮੀਂਹ ਪੈਂਦਾ। ਨਹੀਂ ਓਏ,
ਲਓ ਵੀ
ਉੱਧਰ ਮੇਰੀ ਤਾਂ ਆ ਦੇ ਤੋਂ ਬੋਲ ਅਰੇ ਪਿਆ ਨਹੀਂ ਕਾ।
ਆਦੇ ਬੱਦਲ ਦੱਸੀ ਜਾਂਦਾ।
ਹੂੰ।
ਬੱਦਲ ਦੱਸੀ।
ਮੀਂਹ ਤਾਂ ਇਹੋ ਜਿਹੇ ਆਊਗਾ, ਤੂੰ ਪਿੱਛੇ ਰਹਿ ਓਏ, ਡਿੱਗਣਾ ਪਈ। ਚੱਲ ਉਧਰ ਚੱਲ, ਉੱਥੇ ਬਹਿ ਕੇ ਗੱਲ ਕਰ। ਇੱਧਰ ਬਿਜਲੀ ਜੋੜ ਨੰਗੇ ਨੇ, ਉਧਰ ਚੱਲ।
ਹਾਂ। ਨਾ, ਹੁਣ ਨਹੀਂ ਲੱਗਦਾ। ਉਹਦੇ ਉਹਦੇ ਮਰਦਾ ਤੋਲਿਆ ਪਿਆ।
ਪਹਿਲਾਂ ਡਰ ਲੱਗਦਾ ਕਹਿੰਦਾ, ਹੁਣ ਨਹੀਂ ਲੱਗਦਾ।
ਪਾਪੇ ਨੇ ਬਾਪੇ ਦੇ ਬਾਦਨੀ ਵਾਲਾ। ਮੈਂ ਨਾ ਕੱਲ ਦਾਦੂ ਨਾਲ ਨਾ ਪੀਜ਼ਾ ਲੈਣ ਗਿਆ ਸੀ ਦਾਦੂ ਨਾਲ। ਦੀ ਢਾਬੇ ਤੋਂ ਲੈ ਕੇ ਆਏ ਸੀ, ਦੀ ਢਾਬੇ ਤੋਂ ਲੈ ਕੇ ਆਏ ਸੀ ਪੀਜ਼ਾ ਤਾਂ।
ਕਿਹੜੇ ਢਾਬੇ ਤੋਂ ਲੱਗਿਆ ਸੀ?
ਨਹੀਂ, ਦੀ ਢਾਬੇ ਤੋਂ।
ਅੱਛਾ, ਦੀਪਕ ਤੋਂ।
ਦੀਪ ਢਾਬਾ। ਦੀਪਕ।
ਮੈਂ ਲੱਗਦਾ ਮਾਮੇ ਨੂੰ ਦੱਸੀ ਜਾਂਦਾ, ਕਹਿੰਦਾ ਕੱਲ ਪੀਜ਼ਾ ਲੈ ਗਏ ਸੀ ਦੀਪਕ ਢਾਬੇ ਤੋਂ। ਹੈਂ?
ਇਸ ਮਤਲਬ ਦੀਪੂ।
ਹੈਂ, ਜਾਣਾ ਨਹੀਂ, ਉਰੀ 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 ਖੜ ਜਾ।
ਮੈਂ
ਹੈਂ, ਕੀ ਕਰੇਗਾ?
ਮੈਂ ਮਾਮੇ ਨੂੰ ਦਿਖਾਊਂਗਾ।
ਕੀ? ਮੀਂਹ ਤਾਂ ਹਟ ਗਿਆ।
ਹੁਣ।
ਹੈਂ?
ਕੋਈ ਨਾ।
ਲੈ ਵੀ ਮਿੱਤਰੋ, ਹਟ ਗਿਆ ਮੀਂਹ ਤਾਂ, ਹੋ ਗਿਆ ਉਹਦਾ ਰੱਬ ਉੱਚਾ ਜਾ ਕਰ ਗਿਆ ਉਹਦਾ ਜਿਹੜਾ ਕਰਕੇ ਜਾਣਾ ਯਾਰ, ਰਾੜ ਵੀ ਜਾ ਹਨਾ।
ਪਾਪਾ ਜੀ, ਉਰੇ ਆਇਓ।
ਹਾਂਜੀ। ਰਾੜ ਵੀਰਾ ਪਾਟ ਗਿਆ ਬੱਦਲ ਮਿੱਤਰੋ ਹੁਣ ਤਾਂ।
ਸਾਰੇ ਪਏ।